ਪੁੱਤ, ਬਥੇਰੀ ਬੇਇੱਜ਼ਤੀ ਕੀਤੀ ਉਹਦੀ ਮੈਂ। ਮੈਂ ਤਾਂ ਉਹਦੇ ਪੱਲੇ ਕੁੱਖ ਨਹੀਂ ਛੱਡਿਆ। ਮੈਂ ਕਿਹਾ ਤੂੰ ਹੋਵੇਂ ਕੌਣ ਉਹਦੇ ਕਮਰੇ 'ਚ ਜਾਣ ਵਾਲੀ, ਨਾਲੇ ਉਹਦੀ ਚੀਜ਼ਾਂ ਚੁੱਕ ਲੈਨੀ ਆ। ਤੇ ਸਨੀ ਨੂੰ ਰੋ ਰੋ ਕੇ ਦੱਸਣ ਡਈ ਸੀਗੀ। ਫਿਰ ਮੈਂ ਵਾਹਵਾ ਬੇਇੱਜ਼ਤੀ ਕਰਕੇ ਆਈ ਹੁਣ। ਮੈਂ ਨਹੀਂ ਵੇਖਿਆ ਵੀ ਕੀ ਹੈ ਤੇ ਕੀ ਨਹੀਂ। ਪਰ ਇੱਕ ਗੱਲ ਦੱਸ, ਤੇਰਾ ਚੁੱਕਿਆ ਕੀ ਪੁੱਤ ਨੇ?
ਮੰਮੀ, ਸਵਾਹ ਚੁੱਕੀ ਜੇ ਮੇਰੀ, ਕੁਝ ਵੀ ਨਹੀਂ ਲਿਆ। ਮੈਨੂੰ ਤੇ ਉਦਾਂ ਹੀ ਚੰਗੀ ਨਹੀਂ ਲੱਗਦੀ। ਤੁਰੀ ਤੁਰੀ ਜਾਂਦੀ, ਸਾਡੇ ਦੋਵਾਂ ਜੀਆਂ ਵਿੱਚ ਲੜਾਈ ਪਾ ਦਿੰਦੀ ਆ। ਤੇ ਮੈਂ ਤਾਂ ਕਿਹਾ ਵੀ ਸਾਡੇ ਕਮਰੇ 'ਚ ਨਾ ਝਾੜੂ ਲਾਇਆ ਕਰ, ਮੈਂ ਆਪੇ ਲਾ ਲਿਆ ਕਰਾਂਗੀ। ਉਹ ਗੱਲ ਵੱਲ ਵੀ ਨਹੀਂ ਆਈ। ਇਹ ਕਿਉਂ ਨਾ ਲਾਵਾਂ, ਮੈਂ ਕਿਹੜੀ ਗੱਲੋਂ ਨਾ ਲਾਵਾਂ? ਫਿਰ ਮੈਂ ਮੇਰੀਆਂ ਚੀਜ਼ਾਂ ਚੁੱਕੀਆਂ ਜਾਂਦੀਆਂ, ਫਿਰ ਅੱਗੇ ਮੈਂ ਚੋਰ ਨਹੀਂ ਉਹ ਆ ਜੇ ਆ।
ਢੀਠ ਬੜੀ ਆ। ਜਿੰਨਾ ਨੂੰ ਕਹੋਗੇ ਨਾ ਵੀ ਆਹ ਕੰਮ ਨਹੀਂ ਕਰਨਾ, ਇਹਨੇ ਪੁੱਜ ਕੇ ਪੁੱਛਣਾ ਗਾੜੀ ਪਾਸੇ ਹੋ ਕੇ ਵੀ ਕਿਹੜੀ ਗੱਲੋਂ ਨਹੀਂ ਕਰਨਾ। ਵੀ ਆਹ ਹੱਦ ਹੋ ਗਈ ਤੇਰੇ ਵਾਲੀ, ਜੇ ਉਹ ਕਹਿੰਦੀ ਹੈ ਨਾ ਝਾੜੂ ਲਾ ਤਾਂ ਤੂੰ ਨਾ ਲਾ, ਚੰਗਾ ਸਗੋਂ ਤੇਰੇ ਵਾਸਤੇ, ਤੂੰ ਬਾਕੀ ਸਾਫ਼ ਕਰ ਲਾ, ਉਹ ਰਹਿਣ ਦੇ।
ਇਹੋ ਤੇ ਮੰਮੀ ਮੈਂ ਕਿਹਾ ਸੀ ਉਹਨਾਂ ਨੂੰ, ਪਰ ਮੰਨੀ ਨਹੀਂ। ਪਿੰਦਰ ਨੂੰ ਵੀ ਸੁਣਾਇਆ ਤੇ ਸਾਡੇ ਦੋਵਾਂ ਜੀਆਂ ਵਿੱਚ ਲੜਾਈ ਪਾ ਕੇ ਰੱਖਤੀ ਇਹਨੇ।
ਨਿਆੜਾ ਪਿੰਦਰ ਵਾ ਨਾ ਤੇ ਕੰਨਾਂ ਦਾ ਕੱਚਾ ਵਾ, ਝੱਟ ਹੀ ਮਗਰ ਲੱਗ ਜਾਂਦਾ। ਇਹਨੂੰ ਇੰਨੀ ਸਮਝ ਨਹੀਂ ਆਉਂਦੀ ਵੀ ਮੇਰੀ ਘਰ ਦੀ ਹੈ, ਮੈਂ ਆਪਣੀ ਘਰ ਦੀ ਦੀ ਗੱਲ ਸੁਣਾ। ਹੱਦ ਹੀ ਹੋਈ ਇਹਦੇ ਵਾਲੀ ਵੀ।
ਮੰਮੀ, ਮੇਰੇ ਤੇ ਤੇ ਇਹਨਾਂ ਨੂੰ ਮਾਸਾ ਯਕੀਨ ਨਹੀਂ ਹੈਗਾ। ਸਣੀ ਭਾਜੀ ਵੀ ਤੇ ਹੈ ਹੀ ਆ ਨਾ, ਕਿੱਦਾਂ ਦੀਦੀ ਦੇ ਮਗਰ ਮਗਰ ਤੁਰੇ ਫਿਰਦੇ ਨੇ।
ਨਹੀਂ, ਉਹਦੀ ਤੈਨੂੰ ਮੈਂ ਕੀ ਦੱਸਾਂ, ਉਹ ਤੇ ਇੰਨਾ ਮਗਰ ਲੱਗਾ ਵਾ ਨਾ, ਮੈਨੂੰ ਤੇ ਉਹ ਸ਼ੱਕ ਪੈਂਦਾ ਵਾ ਵੀ ਕਿਤੇ ਇਹਦੇ ਸਿਰ ਤੇ ਨਹੀਂ ਕੋ ਧੂੜਤਾ ਮਾਵਾਂ ਧੀਆਂ ਨੇ। ਪੇਕੇ ਵੀ ਤੇ ਭੁੱਖ ਨੰਗੇ ਜੇ ਆ। ਮੈਨੂੰ ਤੇ ਏਡੇ ਬੁਰੇ ਲੱਗਦੇ ਆ ਵੀ ਗੱਲ ਨਹੀਂ ਕਰਨ ਵਾਲੀ। ਔਂਤਰਾ ਸਿਆਪਾ ਖਾਨਾ ਦਿਨ ਨਹੀਂ ਭੁੱਲਦਾ ਮੈਨੂੰ ਜਿੱਦਣ ਦੀ ਮੈਂ ਵਿਆਹ ਕੇ ਲੈ ਆਂਦੀ ਆ।
ਜੀਵਨ, ਉਹ ਸ਼ਰਨ ਨੂੰ ਕੀ ਕਿਹਾ ਈ ਉਹ?
ਕੀ ਕਹਿ ਤਾ ਸ਼ਰਨ ਨੂੰ ਹੁਣ ਮੈਂ?
ਸ਼ਰਨ ਨੂੰ ਹੱਥ ਮਾਰ, ਉਹਨੂੰ ਕੀ ਕਿਹਾ ਈ ਸ਼ਰਨ ਨੂੰ ਬਾਹਰ, ਹੈ?
ਮੈਂ ਕੀ ਕਹਿ ਕੇ ਆਈ ਐ? ਮੇਰੇ ਦਿਵਾਲੇ ਹੋ ਗਏ ਜਾਣ ਕੇ। ਗੱਲ ਤਾਂ ਦੱਸੋ, ਗੱਲ ਕੀ
ਤੈਨੂੰ ਮੈਂ ਜਾਣਦਾ ਜਿੱਦੀ ਤੂੰ ਪੱਧਰੀ ਹੈਗੀ ਆ।
ਆ ਵੇਖ ਲਾ ਨਵ, ਬਿਨਾਂ ਵਜ੍ਹਾ ਤੋਂ ਆਣ ਕੇ ਮੇਰੇ ਦਿਵਾਲੇ ਹੋ ਗਏ ਆ।
ਦਿਵਾਲੇ ਹੋ ਗਏ ਤੇਰੇ।
ਕਾਲੀ ਅੰਤਰੀ ਆ ਨਾ ਕਿਤੇ, ਵੇਖ ਲਾ ਇਹਨਾਂ ਨੂੰ ਵੀ ਚੁੱਕ ਦਿੰਦੀ ਆ।
ਉਹ ਕਹਿੰਦੀ ਚੋਰੀ ਦਾ ਇਲਜ਼ਾਮ ਲਾਇਆ ਮੇਰੇ ਸਿਰ ਦੇ ਉੱਤੇ।
ਤੇ ਚੋਰੀਆਂ ਕਰਦੀ ਆ ਤੇ ਲਾਉਣਾ ਨਹੀਂ? ਪੁੱਛੋ ਆਪਣੀ ਨੂੰਹ ਨੂੰ, ਕਰਦੀ ਚੋਰੀਆਂ ਕਿ ਨਹੀਂ ਕਰਦੀ?
ਹਾਂ ਨਾ ਦੱਸ ਕੀ ਤੇਰਾ ਚੁੱਕਿਆ ਵੀ ਉਹਨੇ?
ਡੈਡੀ ਜੀ, ਇੱਕ ਚੀਜ਼ ਹੋਏ ਤੇ ਮੈਂ ਦੱਸ ਵੀ ਦਵਾਂ। ਉਹ ਤੇ ਜਾਣਬੁੱਝ ਕੇ ਘਰ ਵਿੱਚ ਲੜਾਈ ਪਾਉਂਦੇ ਤੇ ਤੁਸੀਂ ਉਹੋ ਜਿਹੇ ਉਹਨਾਂ ਦੇ ਮਗਰ ਲੱਗ ਕੇ
ਨਹੀਂ, ਉਹਦਾ ਦਿਮਾਗ ਖਰਾਬ ਆ, ਲੜਾਈ ਪਾਉਂਦੀ ਆ ਘਰ 'ਚ, ਹੈ?
ਤੇ ਖਰਾਬ ਹੀ ਆ ਇੱਕ ਹਿਸਾਬ
ਇਹ ਸਾਰਾ ਟੱਬਰ ਬਹੁਤ ਸਿਆਣੇ ਜੇ।
ਚੁੱਪ ਕਰ ਜਾ, ਮੇਰੀ ਗੱਲ ਸੁਣ ਲਓ ਧਿਆਨ ਨਾਲ। ਖਬਰਦਾਰ ਜੇ ਮੇਰੀ ਨੂੰਹ ਨੂੰ ਕੁਛ ਕਿਹਾ ਤੇ।
ਉਹ ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ। ਤੇਰਾ ਸਾਰਾ ਸਿਆਪਾ ਹੀ ਤੈਨੂੰ ਮੈਂ ਦੱਸਾਂ ਗੱਲ।
ਮੇਰਾ ਕਾਹਦਾ ਸਿਆਪਾ ਮਾਰਦਾ ਮੈਨੂੰ, ਠੀਕ ਆ ਨਾ?
ਮਾਰ ਦੋ ਤੈਨੂੰ।
ਠੰਡ ਪੈ ਜੇ ਤੁਹਾਡੇ ਕਲੇਜੇ ਦੇ ਵਿੱਚ। ਜੇ ਮੈਂ ਸੱਚੀ ਗੱਲ ਕਰਦੀ ਆ ਤਾਂ ਕੋਈ ਬਰਦਾਸ਼ਤ ਨਹੀਂ ਹੁੰਦੀ। ਇੱਕ ਉਹ ਜਿਹੇ ਦੋਵੇਂ ਜੀ ਆ।
ਜੇ ਮਰ ਵੀ ਜਾਏਗੀ ਨਾ, ਇੱਥੇ ਮੇਲਾ ਲੱਗਣ ਨਹੀਂ ਹਟ ਚੱਲਿਆ ਤੇਰੇ ਬਾਅਦੋਂ।
ਕੋਈ ਨਹੀਂ, ਲੱਗ ਜੂਗਾ ਪਤਾ। ਠੀਕ ਆ ਨਾ?
ਲੱਗ ਜੂਗਾ ਪਤਾ ਇੱਥੇ।
ਮੇਲਾ ਲੱਗਦਾ ਵਾ ਕਿ ਨਹੀਂ ਲੱਗਦਾ?
ਮਰ ਜਾ, ਮਰ ਜਾ, ਮਰ ਜਾ, ਮਰ ਜਾ।
ਵੈਸੇ ਡੈਡੀ ਜੀ, ਤੁਹਾਡੇ ਵਾਲੀ ਵੀ ਨਾ ਹੱਦ ਹੀ ਹੋਈ ਆ। ਜਦੋਂ ਤੁਸੀਂ ਮਰਜ਼ੀ ਮੰਮੀ ਦੇ ਆਣ ਕੇ ਦੁਆਲੇ ਹੋ ਜਾਂਦੇ ਹੋ, ਨਾ ਪਿੰਦਰ ਮੇਰੀ ਸੁਣਦੇ, ਨਾ ਤੁਸੀਂ ਮੰਮੀ ਦੀ ਸੁਣਦੇ ਹੋ। ਤੇ ਅਸੀਂ ਇਹ ਘਰ ਵਿੱਚੋਂ ਚੱਲ ਜਾਈਏ ਫਿਰ ਕਿਤੇ?
ਉਹ ਮੇਰੀ ਗੱਲ ਸੁਣ, ਤੇਰਾ ਦਿਮਾਗ ਖਰਾਬ ਆ। ਘਰ ਦਾ ਮੁੱਢ ਚੰਗਾ ਹੋਵੇ ਨਾ ਤੇ ਘਰ 'ਚ ਚੂੰ ਚਾਂ ਨਹੀਂ ਹੁੰਦੀ, ਤੈਨੂੰ ਦੱਸਾਂ ਗੱਲ।
ਤੇ ਜੇ ਡੈਡੀ ਜੀ ਇਹ ਨਹੀਂ ਚੰਗੇ ਤੇ ਤੁਸੀਂ ਚੰਗੇ ਬਣ ਜਾਓ ਹਾਂ, ਲੜਾਈ ਤੇ ਫਿਰ ਤੁਸੀਂ
ਇਹ ਚੰਗਾ ਰਹਿਣ ਦਿੰਦੀ ਆ? ਦਿਹਾੜੀ ਤੇ ਤਿੰਨ ਵਾਰੀ ਸਿਆਪਾ ਪਾਉਂਦੀ ਘਰ 'ਚ।
ਵੇਖ ਲੈ ਨਵ, ਸੁਣ ਲਾ, ਜ਼ੁਬਾਨ ਵੇਖ ਲੈ, ਜਦੋਂ ਬੰਦਾ ਹੀ ਮੇਰਾ ਮੇਰੇ ਵੱਲ ਨੀ ਗਾ ਤੇ ਮੇਰੀ ਗੱਲ ਕਿੰਨੇ ਕਰਨੀ ਆ ਕੱਲ ਨੂੰ?
ਬੰਦਾ ਤੇਰੇ ਵੱਲ ਨੀ ਗਾ।
ਮੇਰੀ ਬਹਿ ਕੇ ਬੇਇੱਜ਼ਤੀ ਕਰਦੇ ਜੇ, ਤੁਸੀਂ ਕਿੱਦਾਂ ਕੁ ਚੰਗੇ ਜੇ?
ਤੂੰ ਕੰਮ ਚੱਜ ਦੇ ਕਰ ਤੇ ਮੈਂ ਤੇਰਾ ਹਾਮੀ ਭਰਾਂ ਤੇਰੀ।
ਹੈਂ?
ਮੈਂ ਕਿਹੜੇ ਮਾੜੇ ਕੰਮ ਕਰਤੇ ਆ?
ਮਾੜੇ ਕੰਮ ਕਰਤੇ ਇੱਥੇ।
ਆਪਣੇ ਆਪ ਨੂੰ ਮੰਮੀ ਕੋਈ ਨਹੀਂ ਮਾੜਾ ਕਹਿੰਦਾ ਹੁੰਦਾ, ਦੂਜਿਆਂ ਤੇ ਸਾਰੇ ਜਣੇ ਦੋਸ਼ ਲਾਉਂਦੇ ਨੇ।
ਉਹ ਨਾ ਮੇਰੀ ਗੱਲ ਸੁਣ ਲੈ, ਤੂੰ ਬਹੁਤੀ ਸਫਾਈ ਨਾ ਪੇਸ਼ ਕਰ ਇਹਦੀ, ਸਾਰਾ ਸਿਆਪਾ ਇਹਦਾ ਹੀ, ਤੈਨੂੰ ਦੱਸਾਂ ਗੱਲ।
ਡੈਡੀ ਜੀ,
ਕਦੀ ਕੋਈ ਚੋਰੀ ਕਰਦਾ, ਕੋਈ ਆਹ ਕਰਦਾ, ਕੋਈ ਉਹ ਕਰਦਾ ਵਾ, ਹੈਂ? ਕੱਲ ਨੂੰ ਤੈਨੂੰ ਕਹਿਣ ਲੱਗ ਪਊਗੀ।
ਮੈਂ ਕਿਹੜੀ ਨਿਆਣੀ ਆ, ਮੈਨੂੰ ਪਤਾ ਨਹੀਂ ਆ? ਸਾਰਾ ਸਿਆਪਾ ਡੈਡੀ ਜੀ ਦੀਦੀ ਦਾ ਜੇ, ਉਹੀ ਲੜਾਈ ਪਾਉਂਦੇ ਘਰ ਦੇ ਵਿੱਚ।
ਪਾਉਣੀ ਚੰਗੀ ਲੱਗਦੀ ਆ ਸਾਰਿਆਂ ਨੂੰ।
ਉਹ ਮੇਰੀ ਗੱਲ ਸੁਣ, ਤੁਹਾਨੂੰ ਰੋਟੀ ਸਾਰੇ ਟੱਬਰ ਨੂੰ ਪਕਾ ਕੇ ਦਿੰਦੀ ਆ ਨਾ, ਤਾਂ ਮਾੜੀ ਆ।
ਆ ਰੋਟੀਆਂ ਸਿਰ ਤੇ ਚੜਾਈਆਂ ਵਾ।
ਰੋਟੀਆਂ ਚੜ੍ਹੀਆਂ ਇੱਥੇ।
ਪਕਾਉਂਦੀ।
ਤੇ ਨਾ ਪਕਾ ਕੇ ਦਿਆ ਕਰਨ।
ਉਹ ਤੁਹਾਨੂੰ ਇੱਕ ਹੀ ਰੋਟੀ ਵੱਲੋਂ ਕਹੀ 5-5 ਘੰਟੇ ਤੁਹਾਡੇ ਮਗਰ ਫਿਰਨਾ ਪੈਂਦਾ ਵਾ।
ਮੰਮੀ ਜੀ, ਮੇਰੀ ਗੱਲ ਸੁਣੋ, ਜਦੋਂ ਨਹੀਂ ਉਦੋਂ ਕਹਿ ਦਿੰਦੇ ਨੇ ਤੁਸੀਂ ਉਹਦੇ ਹੱਥ ਦੀਆਂ ਪੱਕੀਆਂ ਰੋਟੀਆਂ ਖਾਂਦੇ ਹੋ, ਰੋਟੀਆਂ ਖਾਂਦੇ ਹੋ। ਅਸੀਂ ਨਹੀਂ ਉਹਦੇ ਹੱਥ ਦੀ ਰੋਟੀ ਖਾਇਆ ਕਰਨੀ, ਆਪੇ ਪਕਾ ਕੇ ਤੇ ਖਾ ਲਿਆ ਕਰਾਂਗੇ ਆਪਾਂ।
ਨਾ ਉਹਦੇ ਹੱਥਾਂ ਨੂੰ ਮਹਿੰਦੀ ਲੱਗੀ ਆ? ਉਹਨੇ ਕਰਨਾ ਵੀ ਕੀ ਆ ਵਿਹਲੀ ਨੇ, ਹੈਂ? ਪਕਾਉਣੀਆਂ ਜੇ ਰੋਟੀਆਂ, ਦਿਨੇ ਵੀ ਪਕਾਉਣੀਆਂ ਤੇ ਰਾਤ ਹੀ ਪਕਾਉਣੀਆਂ, ਲਾ ਲਓ ਜ਼ੋਰ।
ਮੇਰੀ ਗੱਲ ਸੁਣ, ਇੰਨਾ ਚਿਰ ਹੋ ਗਿਆ ਨੂੰ ਵਿਆਹੀ ਆਈ ਨੂੰ, ਪਹਿਲਾਂ ਤੇਰੇ ਘਰ ਕਿੰਨੀ ਕੁ ਚੋਰੀ ਹੋਈ ਹੈ ਜੀ, ਹੁਣ ਚੋਰੀਆਂ ਹੁੰਦੀਆਂ ਇੱਥੇ, ਹੈਂ?
ਜੇ ਹੋਈ ਆ ਤੇ ਕੁੜੀ ਨੇ ਕਿਹਾ ਵਾ? ਉਹ ਝੂਠ ਬੋਲਣ ਡਈ ਆ।
ਇੱਥੇ।
ਉਹ ਸੱਚੀ ਹੋ ਗਈ ਤੇ ਇਹ ਝੂਠੀ ਹੋ ਗਈ ਫਿਰ।
ਉਹ ਨਾ ਚੁੱਪ ਕਰ ਜਾ, ਤੈਨੂੰ ਮੈਂ ਦੱਸਾਂ ਗੱਲ, ਮੇਰੇ ਤੋਂ ਬੁਰਾ ਕੋਈ ਨਹੀਂ ਬਹੁਤੀ ਜ਼ਬਾਨ ਚਲਾਈ ਤੇ।
ਡੈਡੀ, ਕੀ ਹੋ ਗਿਆ? ਤੁਸੀਂ ਉਹਨਾਂ ਨੂੰ ਬੋਲੀ ਜਾਣ
ਉਹ ਤੂੰ ਵੀ ਅਰਮਾਨ ਨਾਲ ਬਹਿ ਜਾ, ਕਿੱਥੋਂ ਆਈ ਆ?
ਭਾਬੀ ਡੈਡੀ ਚੋਰੀਆਂ ਕਰਦੀ ਆ, ਐਵੇਂ ਤੇ ਨਹੀਂ ਉਹ ਕਹਿਣ ਡੇ।
ਤੈਨੂੰ ਮੈਂ ਇਹੋ ਸਿਆਣੇ ਦੀ ਗੱਲ ਚ ਨਹੀਂ, ਅਰਮਾਨ ਨਾਲ ਬਹਿ ਜਾ ਉੱਥੇ।
ਤੇ ਜਦੋਂ ਸਿਆਣੇ ਨਹੀਂ ਸਮਝਦੇ, ਫਿਰ ਨਿਆਣਿਆਂ ਨੇ ਵੀ ਤੇ ਬੋਲਣਾ ਹੀ ਆ। ਡੈਡੀ, ਤੁਸੀਂ ਵੀ ਜਾਣ ਕੇ ਭਾਬੀ ਦੇ ਪਿੱਛੇ ਲੱਗੇ ਹੋ।
ਭਾਬੀ ਦੇ ਪਿੱਛੇ ਲੱਗੇ ਇੱਥੇ।
ਉਹਦੀ ਚੀਜ਼ ਗਵਾਚੀ ਉਹ ਤਾਂ ਹੀ ਤੇ ਕਹਿਣ ਡਈ ਆ।
ਉਹ ਮੈਨੂੰ ਪਤਾ ਵਾ ਕੀ ਕੱਖ ਨਹੀਂ ਗਵਾਚਾ ਕਿਸੇ ਦਾ, ਉਹ ਤਾਂ ਤੁਹਾਨੂੰ ਭੰਡਣ ਦੀ ਆਦਤ ਪਈ ਇੱਕ ਦੂਜੇ ਨੂੰ।
ਇੰਨਾ ਲਾਈ ਲੱਗ ਵਾ ਨਾ ਤੁਹਾਡਾ ਪਿਓ ਵੀ, ਹੈਂ?
ਡੈਡੀ, ਇਹ ਥੋੜੇ ਦਿਨ ਹੋ ਗਏ, ਤੁਸੀਂ ਬੜਾ ਪੈਣ ਡੇ ਸਾਨੂੰ ਸਾਰਿਆਂ ਨੂੰ।
ਤੈਨੂੰ ਮੈਂ ਆਖਿਆ ਤੂੰ ਜ਼ਬਾਨ ਨਾ ਚਲਾ ਪਰ ਅਰਮਾਨ।
ਕਿਉਂ ਨਾ ਜ਼ਬਾਨ ਚਲਾਵੇ? ਉਹ ਵੀ ਇਸ ਘਰ ਦੀ ਧੀ ਆ, ਕਿਉਂ ਨਾ ਬੋਲੇ?
ਨਾ ਬੋਲੇ ਇੱਥੇ। ਮੇਰੀ ਗੱਲ ਸੁਣ ਲਓ, ਜੇ ਕਿਤੇ ਦਾ ਮੁੜ ਕੇ ਨਾਂ ਲਿਆ ਕਿਤੇ ਤੁਹਾਡੇ ਤਿੰਨਾਂ ਜਣਿਆਂ ਚੋਂ ਕਿਤੇ, ਮੈਂ ਡਾਂਗ ਬੜੀ ਫੇਰਨੀ, ਤੁਹਾਨੂੰ ਦੱਸਾਂ ਗੱਲ।
ਐਵੇਂ ਫੇਰਨੀ ਆ ਡਾਂਗ? ਮੇਰੇ ਜਿੰਦਿਆਂ ਜੀ ਹੱਥ ਲਾਵੇ ਕੋਈ ਇਹਨਾਂ ਨੂੰ, ਕਿੱਦਾਂ ਲਾਉਂਦਾ।
ਤੇ ਨਾਲੇ ਮੈਨੂੰ ਵੀ ਕੋਈ ਹੱਥ ਲਾ ਕੇ ਵੇਖੇ ਹਾਂ, ਮੇਰੇ ਮਾਂ ਪਿਓ ਹੈਗੇ ਨੇ ਮਗਰ।
ਮੇਰੀ ਗੱਲ ਸੁਣੋ, ਜੇ ਲੜਾਈ ਮਿਟਾਉਣੀ ਆ ਨਾ, ਤੇ ਆਹ ਚੋਰੀ ਚਕਰੀ ਦਾ ਕੰਮ ਬੰਦ ਕਰ ਦੋ, ਦੱਸਾਂ ਗੱਲ, ਇੱਕ ਦੂਜੇ ਨਾਲ ਲਾਉਣਾ ਬੰਦ ਕਰ ਦੋ।
ਜੇ ਮੈਂ ਕੁਛ ਕਹਿ ਨਹੀਂ ਰਹੀ, ਤੁਸੀਂ ਸਗੋਂ ਜ਼ਿਆਦਾ ਤੇ ਤੁਸੀਂ ਉਹਨੂੰ ਕਹੋ ਇੱਥੋਂ ਚਲੇ ਜਾਏ।
ਇਸ ਤਰ੍ਹਾਂ ਘਰ ਨਹੀਂ ਚੱਲਦੇ ਹੁੰਦੇ ਜਿੱਦਾਂ ਤੁਸੀਂ ਡਈਆਂ ਜੇ ਕਰਨ।
ਡੈਡੀ, ਤੁਸੀਂ ਭਾਬੀ ਨੂੰ ਵੀ ਪਈ ਜਾਣ ਡੇ ਹੋ।
ਉਹ ਤੂੰ ਕੰਮ ਕਰ, ਤੈਨੂੰ ਮੈਂ ਕਹਿੰਦਾ ਮੇਰਾ ਮਾਨਾ।
ਮੰਮੀ ਵੇ, ਮੈਂ ਕੁਛ ਕਿਹਾ ਡੈਡੀ ਨੂੰ? ਕਿੱਦਾਂ ਬੋਲੀ ਜਾਣ ਡੇ
ਤੁਸੀਂ ਨਾ ਅੱਗੇ ਵੀ ਕੁੜੀ ਨੂੰ ਚੰਗਾ ਨਹੀਂ ਬੋਲਦੇ, ਤੁਹਾਨੂੰ ਮੈਂ ਦੱਸਤੀ ਜੇ ਗੱਲ।
ਮੇਰੀ ਗੱਲ ਸੁਣੋ, ਲਾਸਟ ਜੇ ਹੁਣ ਕੋਈ ਗੱਲ ਹੋ ਗਈ ਤਾਂ ਮੇਰੇ ਤੋਂ ਬੁਰਾ ਕੋਈ, ਤਿੰਨੇ ਜਣੀਆਂ ਸੁਣ ਲਓ, ਤੈਨੂੰ ਦੱਸਾਂ ਗੱਲ। ਲੈਣਾ ਨਹੀਂ ਦੇਣਾ ਦੂਜੇ ਦਿਨ ਆਹ ਚੁੱਕ ਲਿਆ, ਆਹ ਚੁੱਕ ਲਿਆ।
ਮੰਮੀ, ਮੇਰੀ ਵੀ ਗੱਲ ਸੁਣ ਲਓ, ਮੈਂ ਇੱਥੋਂ ਚੱਲ ਜਾਣਾ ਜੇ, ਮੈਂ ਨਹੀਂ ਮੰਮੀ ਇਹਨਾਂ ਦੀਆਂ ਗੱਲਾਂ ਸੁਣ ਸਕਦੀ। ਪਿੰਦਰ ਹੈ ਤੇ ਉਹ ਜਦੋਂ ਮਰਜ਼ੀ ਮੂੰਹ ਚੁੱਕ ਕੇ ਗੱਲਾਂ ਕਰ ਦਿੰਦੇ ਨੇ, ਤੇ ਹੁਣ ਡੈਡੀ ਵੀ ਕਰਨ ਲੱਗ ਪਏ, ਏਦਾਂ ਚੰਗੇ ਥੋੜੀ ਲੱਗੀਦਾ ਵਾ।
ਭਾਬੀ ਜੀ, ਕੋਈ ਗੱਲ ਨਹੀਂ।
ਚੁੱਪ ਕਰ।
ਡੈਡੀ ਦਾ ਸੁਭਾਅ ਤੁਹਾਨੂੰ ਪਤਾ ਹੀ ਆ, ਉਹ ਫੇਰ ਉਸੇ ਤਰ੍ਹਾਂ ਹੋ ਜਾਂਦੇ ਆ, ਤੁਸੀਂ ਨਾ ਗੁੱਸਾ ਕਰਿਆ
ਸਾਡੇ ਨਾਲ ਨਹੀਂ ਉਸੇ ਤਰ੍ਹਾਂ ਹੁੰਦੇ, ਉਹਦੇ ਨਾਲ ਹੀ ਹੁੰਦੇ ਨੇ ਉਸੇ ਤਰ੍ਹਾਂ। ਉਹਦੀ ਤੇ ਗੱਲ ਸੁਣਦੇ ਆ।
ਤੂੰ ਚੁੱਪ ਕਰ ਜਾ, ਤੂੰ ਨਾ ਬੋਲਿਆ ਕਰ। ਜਿੰਨੇ ਚਿਰ ਮੈਂ ਹੈਗੀ ਨਾ ਇਸ ਘਰ ਵਿੱਚ, ਤੈਨੂੰ ਕੋਈ ਕੁਝ ਨਹੀਂ ਕਹਿ ਸਕਦਾ।
ਪਰ ਮੰਮੀ, ਮੈਂ ਚੱਲ ਜਾਣਾ, ਮੈਂ ਨਹੀਂ ਰੋਜ਼-ਰੋਜ਼ ਬੇਇੱਜ਼ਤੀ ਕਰਾ ਸਕਦੀ।
ਕਿਹੜੀ ਗੱਲੋਂ ਜਾਣਾ ਤੂੰ?
ਭਾਬੀ ਜੀ, ਤੁਹਾਡੇ ਕਰਕੇ ਤੇ ਮੈਂ ਡੈਡੀ ਅੱਗੇ ਵੀ ਬੋਲ ਗਈ, ਨਹੀਂ ਤੇ ਮੈਂ ਡੈਡੀ ਅੱਗੇ ਨਹੀਂ ਬੋਲਦੀ।
ਤੂੰ ਵੀ ਆਪਣੀ ਲੁਤਰੋ ਬੰਦ ਰੱਖਿਆ ਕਰ, ਤੇਰੀ ਜ਼ਬਾਨ ਖਿੱਚ ਦੇਣੀ ਤੇਰੇ ਪਿਓ ਨੇ। ਜ਼ਿਆਦਾ ਨਾ ਬੋਲਿਆ ਕਰ, ਫਿਰ ਵੀ ਪਿਓ ਵਾ ਤੇਰਾ।
ਤੇ ਮੰਮੀ, ਭਾਬੀ ਨੂੰ ਪੈਣ ਡੇ, ਮੈਂ ਤਾਂ ਤਾਂ ਬੋਲੀ ਹਾਂ।
ਕੋਈ ਗੱਲ ਨਹੀਂ, ਮੈਂ ਹੈਗੀ ਨਾ ਗੱਲ ਕਰਨ ਵਾਲੀ, ਮੈਂ ਆਪੇ ਗੱਲ ਕਰ ਲੈਣੀ ਆ।
ਅਮਨ, ਸਾਨੂੰ ਤੇ ਉਹ ਹੱਥ ਨਹੀਂ ਲਾ ਸਕਦੇ ਤੇ ਤੈਨੂੰ ਉਹਨਾਂ ਨੇ ਝੰਬ ਦੇਣਾ ਈ।
ਉਹ ਤੇ ਮੈਂ ਕਹਿਣ ਡਈ ਆ, ਤੂੰ ਕਿਉਂ ਛਿੱਤਰ ਖਾਣੇ ਹੁਣ ਪਿਓ ਆਪਣੇ ਕੋਲ? ਚੁੱਪ ਕਰਕੇ ਬੈਠੀ ਰਹਿ ਕਰ ਜਿੱਥੇ ਹੈਗੀ ਆ।
ਜੋ ਮਰਜ਼ੀ ਕਰਦੇ ਰਹੋ ਮੰਮੀ, ਮੈਂ ਨਹੀਂ ਬੋਲਦੀ।
ਆਹੋ, ਘੱਟ ਬੋਲਿਆ ਕਰ।
ਤੇ ਪੁੱਤ ਤੂੰ ਮੇਰੀ ਗੱਲ ਸੁਣ, ਤੂੰ ਟੌਰ ਨਾਲ ਰਹਿ ਘਰ ਵਿੱਚ, ਤੂੰ ਕਿਉਂ ਜਾਣ ਦਾ ਨਾਂ ਲੈਨੀ ਆ? ਇਹਦਾ ਕਾਲੀ ਦਾ ਤੇ ਮੈਂ ਜੂੰਡਾ ਪੁੱਟਣੀ ਆ ਨਾ ਅੱਜ, ਤੇਰੇ ਹੀ ਭਲਾ ਕਿੱਦਾਂ ਕਰਦੀ ਆ ਕੁਛ ਇਹ।
ਮੰਮੀ, ਟੌਰ ਨਾਲ ਰਹਿਣ ਦਿੰਦੇ ਨੇ?
ਤੂੰ ਰਹਿ ਟੌਰ ਨਾਲ ਮੇਰੇ ਹੁੰਦਿਆਂ, ਵੇਹਨੀ ਆ ਨਾ ਮੈਂ ਕਿਹੜਾ ਗੱਲ ਕਰਦਾ ਵਾ ਤੈਨੂੰ। ਇਹਨੂੰ ਤੇ ਮੈਂ ਮੱਤ ਦਿੰਨੀ ਆ ਚੁਗਲਖੋਰ ਜਿਹੀ ਨੂੰ, ਕਦੀ ਖਸਮ ਦੇ ਕੰਨ 'ਚ ਚੁਗਲੀਆਂ ਕਰਦੀ ਆ, ਕਦੀ ਸਹੁਰੇ ਦੇ ਕੰਨ 'ਚ ਚੁਗਲੀਆਂ ਕਰਦੀ ਆ। ਇਹੋ ਚੰਗੀ ਰਹਿ ਗਈ ਘਰ ਵਿੱਚ?
ਨਾਲੇ ਉਹ ਚੋਰੀਆਂ ਕਰਦੀ, ਨਾਲੇ ਡੈਡੀ ਹੁਣਾਂ ਨੂੰ ਵੀ ਭੜਕਾਉਂਦੀ ਆ।
ਇਹਦਾ ਕੰਮ ਹੀ ਇਹੋ ਰਹਿ ਗਿਆ ਵਾ, ਕੰਨਾਂ ਵਿੱਚ ਫੁਸਰ ਫੁਸਰ ਕਰਦੀ ਰਹਿੰਦੀ ਸਾਰਾ ਦਿਨ ਇਹ। ਆਪ ਚੰਗੀ ਭਲੀ ਰਹਿੰਦੀ ਆ, ਮੂੰਹ ਢਿੱਲਾ ਜਿਹਾ ਸੁੱਟ ਲੈਂਦੀ ਆ। ਮੈਂ ਤੇ ਕੁਛ ਕੀਤਾ ਹੀ ਨਹੀਂ ਮੰਮੀ ਜੀ, ਸਾਰਾ ਕੁਛ ਕਰਦੀ ਇਹ ਆ ਤੇ ਪੁਆੜੇ ਪਾ ਦਿੰਦੀ ਸਾਡੇ ਭਾ ਦੇ।
ਰੋ ਕੇ ਮੰਮੀ ਸੱਚੀ ਹੋ ਜਾਂਦੀ ਆ, ਸਾਨੂੰ ਰੋਣ ਨਹੀਂ ਨਾ ਹੁੰਦੇ ਇਹਦੇ ਵਾਂਗੂ ਝੂਠਾ।
ਮੇਰੀ ਗੱਲ ਸੁਣੋ ਦੋਵੇਂ ਜਾਣੀਆਂ, ਹੁਣ ਥੋੜੀਆਂ ਜਿਹੀਆਂ ਨਾ ਆਪਣੇ ਪਿਓ ਦੇ ਸਾਹਮਣੇ ਚੰਗੀਆਂ ਰਿਹੋ। ਇਹ ਹੁਣ ਚੰਗੀ ਬਣ ਜਾਂਦੀ ਰੋ ਰੋ ਕੇ, ਹੁਣ ਤੁਸੀਂ ਨਾ ਗਲਤ ਹੋਵੋ, ਠੀਕ ਆ ਨਾ? ਕੋਈ ਗੱਲ ਨਹੀਂ, ਜਿਹੜੀ ਗੱਲ ਹੋ ਗਈ ਤੇ ਮਿੱਟੀ ਪਾ ਦੋ ਹੁਣ ਚੁੱਪ ਕਰਕੇ, ਤੇ ਤੂੰ ਵੀ ਆਪਣੀ ਜ਼ੁਬਾਨ ਬੰਦ ਰੱਖਿਆ ਕਰ ਥੋੜੀ ਜਿਹੀ।
ਮੈਂ ਮੰਮੀ ਬੋਲਣਾ ਹੀ ਨਹੀਂ।
ਹਾਂ, ਬੋਲਣਾ, ਜਾਂ ਚਾਹ ਬਣਾ ਘੁੱਟ ਜਾ ਕੇ, ਸਿਰ ਪੀੜ ਹੋਣ ਡੈ ਪਈ ਆ, ਚਾਉਣਾ ਕਰਾ ਕਿਤੇ। ਹਾਂ।
ਹਾਂ ਹਾਂ, ਸ਼ਨੀ ਪੁੱਤ, ਸਤਿ ਸ੍ਰੀ ਅਕਾਲ ਪੁੱਤ। ਹੋਰ ਸੁਣਾ, ਠੀਕ ਠਾਕ ਆ? ਤੇ ਸ਼ਰਨ ਦੀ ਸੁਣਾ ਮੈਨੂੰ। ਅੱਛਾ ਅੱਛਾ, ਚੱਲ ਵਧੀਆ ਵਧੀਆ। ਤੇ ਪੁੱਤ, ਮੈਂ ਪਤਾ ਕਿਉਂ ਫੋਨ ਲਾਇਆ ਸੀ? ਮੈਂ ਤੈਨੂੰ ਪਤਾ ਤਾਂ ਹੈਗਾ ਵਾ ਵੀ ਗਾਂਹ ਗਾਂਹ ਕੁੜੀ ਕੋ ਆਉਣਾ ਔਖਾ ਹੋ ਜਾਣਾ, ਤੇ ਮੈਂ ਕਿਹਾ ਇੱਕ ਵਾਰੀ ਫੇਰਾ ਪਾ ਜਾਂਦੀ, ਨਾਲੇ ਚਾਰ ਦਿਨ ਰਹਿ ਜਾਂਦੀ ਸਾਡੇ ਕੋਲ। ਉਹ ਨਹੀਂ, ਕੋਈ ਨਹੀਂ ਪੁੱਤ, ਮੇਰੀ ਧੀ ਆ, ਮੈਂ ਉਹਨੂੰ ਕੰਮ ਥੋੜਾ ਡਾਹੁਣਾ ਕਿਤੇ। ਹਾਂ, ਨਹੀਂ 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 ਨਹੀਂ, ਮੈਂ ਉਹਨੂੰ ਮੰਜੇ ਤੇ ਰੱਖਾਂਗੀ, ਮੈਂ ਨਹੀਂ ਕਿਸੇ ਕੰਮ ਪੁੱਤ ਲਾਉਂਦੀ ਉਹਨੂੰ। ਅੱਛਾ, ਪਰ ਫੇਰ ਵੀ ਪੁੱਤ ਤੂੰ ਆਪਣੀ ਮੰਮੀ ਨੂੰ ਪੁੱਛ ਲਈਂ, ਠੀਕ ਆ? ਜੇ ਸਲਾਹ ਬਣ ਜੇਗੀ ਤੇ ਦੱਸ ਦਿਓ ਮੈਨੂੰ, ਤੇ ਮੈਂ ਫੇਰ ਆਉਂਦਿਆਂ ਰੋਟੀ ਪਾਣੀ ਬਣਾ ਛੱਡਾਂਗੀ। ਹੈਂ ਪੁੱਤ, ਤੇਰਾ ਪਿਓ ਡਿਆ ਸੀ ਘੜੀ ਘੜੀ ਕਹਿਣ ਵੀ ਕੁੜੀ ਨੂੰ ਫੋਨ ਕਰ ਤੇ ਚੱਲ ਇੱਕ ਵਾਰੀ ਆਣ ਕੇ ਤੇ ਦੋ ਚਾਰ ਦਿਨ ਰਹਿ ਜੇਗੀ। ਅੱਛਾ, ਹਾਂ, ਠੀਕ ਹੈ, ਠੀਕ ਹੈ। ਚੱਲ ਕੋਈ ਨਹੀਂ, ਦੱਸੀਂ ਫਿਰ ਮੈਨੂੰ, ਹੈਂ। ਚੱਲ ਠੀਕ ਆ ਪੁੱਤ। ਚੱਲ ਜੇ ਕੋਈ ਪੁੱਤ ਕੰਮ ਕੁੰਮ ਹੁੰਦਾ ਨਾਲ ਆਪ ਕਰਾ ਲਿਆ ਕਰ, ਜਿਹੜੀ ਕਿਤੇ ਕੰਮ ਦੀ ਲੋੜ ਹੈ। ਅੱਛਾ ਅੱਛਾ, ਚੱਲ ਠੀਕ ਆ, ਠੀਕ ਆ। ਚੱਲ ਦੱਸੀਂ ਫਿਰ ਮੇਰਾ ਪੁੱਤ, ਹੈਂ। ਚੰਗਾ ਪੁੱਤ, ਚੰਗਾ।
ਕਿਹਦੇ ਨਾਲ ਡਈ ਗੱਲ ਕਰਨ?
ਮੈਂ ਡਈ ਸ਼ਨੀ ਨਾਲ।
ਹਾਂ।
ਮੈਂ ਕਿਹਾ ਚੱਲ ਇਹਨੂੰ ਕਵਾਂ ਵੀ ਮੁੜ ਕੇ ਕੁੜੀ ਕੋਲ ਗਾਂਹ ਆਇਆ ਨਹੀਂ ਜਾਣਾ, ਤੇ ਮੈਂ ਇੱਕ ਵਾਰੀ ਆਣ ਕੇ ਤੇ ਦੋ ਚਾਰ ਦਿਨ ਤਾਂ ਰਹਿ ਜਾਏਗੀ ਸਾਡੇ ਕੋਲ।
ਓਏ ਆਹੋ, ਚੱਲ ਇੱਥੇ ਕਿਤੇ ਰੌਣਕ ਮੇਲਾ ਹੋਊ ਸਾਡੇ ਘਰ ਵੀ, ਦੋਵੇਂ ਜਾਣੇ ਆ ਇੱਥੇ ਬੈਠੇ ਰਹਿੰਦੇ ਚੁੱਪ ਕਰਕੇ।
ਥੋੜਾ ਜਿਹਾ ਝੱਕਦੇ ਸੀਗੇ ਵੀ ਅਸੀਂ ਕੰਮ ਕੁੰਮ ਤੋਂ ਵੀ ਚੱਲ ਨਾ ਇੱਥੇ ਕਰੇ, ਵੀ ਆਉਣਾ ਵਾ ਤੇ ਪੈਂਡਾ ਵੀ ਨਹੀਂ ਐਡੇ ਕੁ ਨਿਆਣੇ ਨੂੰ ਸਹੀ ਹੁੰਦਾ ਨਾ।
ਉਹ ਚੱਲ, ਉਹਨੂੰ ਕਹਿ ਚੱਲ ਆਰਾਮ ਨਾਲ ਆ ਜਾਓ ਜਰਾ, ਕਾਹਲੀ ਨਾ ਕਰਿਓ। ਇੱਥੇ ਕਿਹੜਾ ਕੰਮ ਆ, ਕੰਮ ਤਾਂ ਸਾਰਾ ਆਪੇ ਕਰ ਲਈਦਾ ਵਾ।
ਬਾਕੀ ਕੋਈ ਨਹੀਂ, ਮੈਂ ਕਹਿ ਤਾ ਸੀ, ਮੈਂ ਕਿਹਾ ਅਸੀਂ ਨਹੀਂ ਬਾਬਾ ਉਹਨੂੰ ਕੰਮ ਲਾਉਂਦੇ, ਅਸੀਂ ਬਸ ਉਹਨੂੰ ਚਾਰ ਦਿਨ ਜਿਹੜਾ ਰੱਖਣਾ ਨਾ, ਅਸੀਂ ਨਾ ਮੰਜੀ ਤੋਂ ਠਾਲਾਂਗੇ।
ਹੁਣ ਆਉਣਗੇ ਕਿ ਜਾਂ ਕਿੱਦਾਂ?
ਆਂਦੇ ਨੇ ਵੀ ਦੱਸਣਾ ਵਾ, ਪਰ ਮੈਂ ਫੇਰ ਵੀ ਕਿਹਾ ਆਪਣੀ ਮਾਂ ਨੂੰ ਪੁੱਛ ਲਈਂ।
ਚੱਲ ਸਲਾਹ ਕਰ ਲਓ ਆਹ।
ਸਲਾਹ ਕਰਕੇ ਆਇਓ, ਮੈਂ ਖਿਜਾ ਖਜਾਈ ਨਹੀਂ ਹੋਣੀ ਚਾਹੀਦੀ।
ਆਹੋ।
ਮੈਂ ਤਾਂ ਤੁਹਾਡੇ ਵੱਲੋਂ ਦੱਸਿਆ, ਮੈਂ ਉਹਦੇ ਪਿਓ ਦਾ ਬੜਾ ਜੀ ਕਰਨ ਡਿਆ ਕੁੜੀ।
ਮੈਂ ਕਿਹਾ ਚੱਲ ਕੁੜੀ ਆਊਗੀ ਵਿਚਾਰੀ ਨੇ, ਜੇ ਕੋਈ ਚੀਜ਼ ਚਾਜ਼ ਲੈਣੀ ਹੋਊ ਉਹਨੂੰ ਲੈ ਦਈਂ, ਹੈਂ।
ਆਹੋ, ਨਹੀਂ, ਉਹ ਤਾਂ ਕੋਈ ਗੱਲ
ਨਿਆਣੇ ਦੀ ਕਈ ਵਾਰੀ ਰੀਝ ਹੁੰਦੀ ਆ, ਸੱਸ ਉਹਦੀ ਥੋੜੀ ਜਿਹੀ ਹੋਰ ਆ ਔਖੜੇ ਸੁਭਾਅ ਦੀ।
ਤੇ ਕੁੜੀ ਐਵੇਂ ਉਹਦੇ ਕੋਲ ਸਹਿਮੀ ਰਹਿੰਦੀ ਆ।
ਚਲੋ ਕੋਈ ਨਹੀਂ।
ਕੀ ਪਤਾ ਕਿਸੇ ਚੀਜ਼ ਨੂੰ ਖਾਣ ਨੂੰ ਜੀ ਕਰਦਾ ਹੋਏ, ਕੋਈ ਹੋਰ ਚੀਜ਼ ਲੈਣ ਨੂੰ ਜੀ ਕਰਦਾ ਹੋਏ ਤੇ ਅਗਲੀ ਕਹਿੰਦੀ ਨਾ ਹੋਏ ਝੱਕਦੀ।
ਨਾਲੇ ਇਹ ਆ ਵੀ ਪੁੱਛ ਲਾਂਗੇ ਤੇ ਨਾਲੇ ਇੱਕ ਵਾਰੀ ਹੋ ਜਾਏਗੀ ਤੇ ਉਹਦੇ ਕੋਲ 2 ਮਹੀਨੇ ਫੇਰ ਲੰਘ ਜਾਣਗੇ।
ਹਾਂ।
ਤੇ ਜੇ ਹੁਣ ਨਾ ਆਈ, ਉਹਦੇ ਕੋਲ ਮੁੜ ਕੇ ਗਾਂਹ ਆਇਆ ਨਹੀਂ ਜਾਣਾ, ਫੇਰ ਟਾਈਮ ਆਊਗਾ, ਸੁੱਖ ਨਾਲ ਸਵਾ ਮਹੀਨਾ ਆਊਗਾ, ਫੇਰ ਹੀ ਕਿਤੇ ਆਇਆ ਜਾਣਾ।
ਚਲੋ ਮਹਾਰਾਜ ਚੰਗਾ ਚੰਗਾ ਟਾਈਮ ਲਿਆਵੇ।
ਹੋਰ ਆਂਦਾ ਤਾਂ ਹੈਗਾ ਮੈਂ ਦੱਸਣਾ ਵਾ।
ਚੱਲ ਉਹਨੂੰ ਕਹਿਣਾ ਸੀ ਛੱਡ ਜੀਂ ਆ ਕੇ ਹੁਣ।
ਆਹੋ, ਨਹੀਂ ਕਹਿੰਦਾ ਮੈਂ ਦੱਸਣਾ ਵਾ ਤੇ ਮੈਂ ਕਿਹਾ ਮੈਨੂੰ ਦੱਸ ਦੀਂ, ਮੈਂ ਰੋਟੀ ਬਣਾ ਲੈਣੀ ਹੁੰਦੀ।
ਆਹੋ, ਵਧੀਆ ਗੱਲ ਆ।
ਤੇ ਤੁਸੀਂ ਕੀ ਕੰਮ ਕਾਰ ਕਰਕੇ ਆਏ ਪੈਲੀ ਚੋਂ?
ਮੈਂ ਹੁਣ ਪੱਠਾ ਦੱਥਾ ਵੱਢ ਕੇ ਲਿਆਇਆ ਵਾਂ।
ਹਾਂ।
ਤੇ ਉਹ ਮੇਰਾ ਇਰਾਦਾ ਥੋੜ੍ਹਾ ਜਿਹਾ ਵੰਡ ਬਣਾ ਲਿਆਵਾਂ।
ਅੱਛਾ, ਅੱਛਾ।
ਝੋਟੀ ਵਾਸਤੇ।
ਤੇ ਕਣਕ ਮੈਂ ਕੱਢੀ ਜੇ।
ਆ ਤੇ ਬਾਕੀ ਸਮਾਨ ਉੱਥੋਂ ਪਵਾ ਲਾਂਗੇ ਤੇ ਮੈਂ ਕਿਹਾ ਚੱਲ ਗਾਂਹ ਝੋਟੀ ਸੂਣ ਵਾਲੀ ਆ ਤੇ ਕੁਛ ਪਾਈਏ ਇਹਨੂੰ।
ਤੇ ਰੋਟੀ ਲਿਆ ਦਵਾਂ ਤੁਹਾਨੂੰ?
ਰੋਟੀ ਲੈ ਆ, ਫੁਲਕੇ ਦੋ ਖਾ ਲਈਏ, ਖਾ ਕੇ ਫਿਰ ਮੈਂ ਜਾਣਾ ਹੈ।
ਸਰਨ।
ਹਾਂਜੀ।
ਠੀਕ ਆ?
ਹਾਂ ਹਾਂ, ਠੀਕ ਆ।
ਤੇ ਮੇਰੀ ਗੱਲ ਸੁਣ, ਉਹ ਮੰਮੀ ਦਾ ਫੋਨ ਆਇਆ ਵਾ ਤੇ ਉਹ ਕਹਿਣ ਡਿਆ ਵੀ 4-5 ਦਿਨ ਛੱਡ ਜਾ ਸਰਨ ਨੂੰ।
ਰਹਿਣ ਦੋਗਾ, ਮੰਮੀ ਨੇ ਫੇਰ ਗੁੱਸੇ ਹੋਣਾ ਵਾ।
ਉਹ ਕੁੱਖ ਨਹੀਂ ਹੁੰਦਾ, ਮੇਰੀ ਗੱਲ ਸੁਣ, ਤੂੰ ਤਿਆਰ ਹੋ, ਅੱਜ ਮੇਰੇ ਕੋਲ ਟਾਈਮ ਵੀ ਹੈਗਾ ਵਾ ਤੇ ਮੈਂ ਤੈਨੂੰ ਛੱਡ ਆਉਣਾ ਵਾ।
ਰਹਿਣ ਦੋ, ਮੰਮੀ ਨੇ ਫੇਰ ਗੁੱਸੇ ਹੋਣਾ ਵਾ ਵੀ ਹੁਣ ਫੇਰ ਚਲ ਗਈ ਆ।
ਓਏ ਅੱਜ ਨਵਾਂ ਹੋਣਾ ਵਾ, ਕੋਈ ਗੱਲ ਨਹੀਂ, ਤੂੰ ਤਿਆਰ ਹੋ। ਉਹ ਕਹਿਣ ਡਿਆ ਤੇ ਨਾਲੇ ਮੈਂ ਛੱਡ ਆਉਣਾ ਵਾ ਤੇ ਨਾਲੇ ਉੱਥੇ 4 ਦਿਨ ਰਵੇਂਗੀ ਵਧੀਆ ਉਹਨਾਂ ਦੇ ਕੋਲ। ਉਹ ਕਿੰਨੇ ਦਿਨਾਂ ਦਾ ਕਹਿਣ ਡੇ, ਉਦਣ ਜਿੱਦਣ ਆਏ ਸੀ ਉਦਣ ਵੀ ਕਹਿਣ ਡੇ ਸੀਗੇ ਉਹ।
ਤੇ ਤੁਸੀਂ ਮੰਮੀ ਨੂੰ ਫੇਰ ਇੱਕ ਵਾਰੀ ਪੁੱਛ ਲਓ ਹਾਂ।
ਓਏ ਮੰਮੀ ਨੂੰ ਕੀ ਪੁੱਛਣਾ ਵਾ, ਮੰਮੀ ਨੇ ਫਿਰ ਤੈਨੂੰ ਪਤਾ ਝਗੜਾ ਹੀ ਕਰਨਾ ਵਾ।
ਉਹਨਾਂ ਫੇਰ ਕਹਿਣਾ ਵਾ ਵੀ ਪੁੱਛਿਆ ਗਿੱਛਿਆ ਨੀ ਗਾ ਤੇ ਤੁਰ ਪਈ ਆ।
ਤੂੰ ਤਿਆਰ ਹੋ ਹਾਂ। ਆਹੋ, ਕੱਪੜੇ ਪਾ ਆਪਣੇ ਬੈਗ 'ਚ ਤੇ ਚੱਲ ਤੈਨੂੰ ਮੈਂ ਛੱਡ ਆਵਾਂ। ਅੱਜ ਮੇਰੇ ਕੋਲ ਟਾਈਮ ਹੈਗਾ, ਫਿਰ ਮੇਰਾ ਟਾਈਮ ਨਹੀਂ ਲੱਗਣਾ।
ਠੀਕ ਆ।
ਆਹੋ।
ਵਾਹ, ਆ ਬੈਗ ਕਿੱਧਰ ਤਿਆਰ ਹੋਣ ਡਏ ਆ, ਹੈਂ? ਬੜੇ ਕੱਪੜੇ ਪਾਉਣ ਡਈ ਆ।
ਮੰਮੀ, ਪਿੰਡ ਚੱਲੀ ਹਾਂ।
ਕਿੱਧਰ ਨੂੰ ਤਿਆਰੀ ਆ? ਅੱਛਾ, ਇੱਧਰ ਮੂੰਹ ਕਰ ਹਾਂ ਜਰਾ ਕੁ। ਨਾ ਕਿੱਧਰ ਦੀ ਤਿਆਰੀ ਕਰ ਲਈ ਪਿੰਡ ਨੂੰ, ਕਿੱਧਰ ਮੂੰਹ ਚੁੱਕਿਆ ਵਾ? ਆ ਸੱਸ ਮਾਂ ਘਰ 'ਚ ਹੈਗੀ ਕਿ ਜਾਂ ਮਰ ਛੱਡੀ ਆ?
ਉਹ ਕਹਿਣ ਡੇ ਸੀ ਵੀ ਕੋਈ ਗੱਲ ਨੀ, ਮੈਂ ਤੈਨੂੰ ਛੱਡ ਆਉਣਾ, 4 ਦਿਨ ਤੇ ਰਹਿ ਆਵੀਂ।
ਉਹ ਤੇ ਕਹਿਣ ਡੇ ਸੀ ਮੈਂ ਛੱਡ ਆਉਣਾ ਵਾ, ਪਰ ਮੈਨੂੰ ਪੁੱਛਣ ਦਾ ਫਰਜ਼ ਤੁਹਾਡਾ ਹੈਗਾ ਕਿ ਨਹੀਂ ਹੈਗਾ? ਜੋ ਤੁਹਾਡੇ ਮਨ ਚ ਆਉਣਗੇ ਤੁਸੀਂ ਉਹੀ ਕਰੋਗੇ। ਹੁਣ ਆਪਣੀਆਂ ਮਰਜ਼ੀਆਂ ਕਰਦੇ ਫਿਰਦੇ ਜੇ। ਉਹੋ ਜਿਹਾ ਮੇਰਾ ਮੁੰਡਾ ਵਾ, ਪਿੱਛੇ ਲਾ ਲਿਆ ਵਾ, ਮਾਂ ਵੀ ਉਹਦੇ ਕੰਨਾਂ ਵਿੱਚ ਫੋਨ ਕਰ ਦਿੰਦੀ ਆ। ਮੈਨੂੰ ਕਰੇ ਹੈ ਫੋਨ ਵੀ ਭੈਣ ਜੀ ਛੱਡ ਕੇ ਜਾਓ, ਫਿਰ ਮੈਂ ਦੱਸਾਂ ਮੱਤ ਉਹਨਾਂ ਨੰਗਾਂ ਨੂੰ ਚੱਜ ਨਾਲ ਜਰਾ ਕੁ।
ਏਦਾਂ ਕਿਉਂ ਬੋਲਣ ਡੇ ਹੋ ਮੰਮੀ ਜੀ ਤੁਸੀਂ?
ਤੇ ਕਿੱਦਾਂ ਬੋਲਾਂ ਫਿਰ ਮੈਂ? ਆ ਕਰਤੂਤ ਵਾ ਤੇਰੀ ਕੋਈ? ਕਿੱਡਾ ਬੈਗ ਬੰਨ੍ਹਣ ਡਈ ਆ ਦਵਾ ਦਵ। ਨਾ ਆਪਾਂ ਹੈ ਨਹੀਂ ਘਰ ਵਿੱਚ, ਸਾਨੂੰ ਪੁੱਛਣਾ ਜ਼ਰੂਰੀ ਸਮਝਦੇ ਤੁਸੀਂ?
ਤੂੰ ਚਾਹੁੰਦੀ ਕੀ ਆ? ਬੋਲ ਪਾ ਹੁਣ, ਮੂੰਹ 'ਚ ਘੁੰਗਣੀਆਂ ਪਾਈਆਂ ਵਾ, ਫੁੱਟਦੀ ਨਹੀਂ ਹੁਣ ਕੁਛ ਵੀ।
ਮੰਮੀ, ਮੈਂ ਕੀ ਕਰਾਂ? ਮੇਰਾ ਨਹੀਂ ਜੀ ਕਰਦਾ ਆਪਣੇ ਮਾਂ ਪਿਓ ਨੂੰ ਮਿਲਣ ਨੂੰ।
ਆਹੋ, ਮਾਂ ਪਿਓ ਤਾਂ ਮੈਂ ਕਹਿੰਦੀ ਬੜੇ ਹੈਗੇ ਆ ਨਾ ਉੱਥੇ। ਜਾ ਚਲ ਜਾ, ਮੂੰਹ ਚੁੱਕਿਆ ਤਾਂਹ ਨੂੰ ਜਾਂਦੇ, ਕੰਮ 'ਚ ਤੇਰਾ ਸਿਰ ਦੇ ਦੇਣਾ ਉਹਨੇ।
ਚੱਲ ਕੋਈ ਨਾ ਮੰਮੀ, ਜਿਹੜਾ ਕੰਮ ਇੱਥੇ ਕਰਦੀ ਉੱਥੇ ਕਰ ਲਿਆ ਕਰੂੰ।
ਵੇਖ ਵੇਖ ਇਹਦੀ ਜ਼ਬਾਨ ਵੇਖ, ਕਿੱਦਾਂ ਮੀਟਰ ਲੰਮੀ ਨਿਕਲੀ ਆ। ਗਾੜੀ ਬੋਲਣ ਲੱਗੀ ਤੇ ਵੇਂਹਦੀ ਕੁਛ ਨਹੀਂ, ਮੇਰੀ ਸੱਸ ਮਾਂ ਬੋਲਦੀ ਕਿੱਦਾਂ ਵਾ। ਮੈਂ ਕੋ ਬੋਲਣ ਲੱਗੀ ਅਕਲ ਨਾਲ ਬੋਲਿਆ ਕਰ, ਚੰਗਾ?
ਉਹ ਕੀ ਹੋ ਗਿਆ ਵਾ?
ਵੇ ਆਹ ਕਿੱਧਰ ਮੂੰਹ ਚੁੱਕਿਆ ਇਹਨੇ? ਐਡਾ ਸਾਰਾ ਬੈਗ 'ਚ ਕੱਪੜੇ ਪਾਈ ਜਾਂਦੀ ਦਵਾ ਦਵ।
ਮੰਮੀ ਦਾ ਫੋਨ ਆਇਆ ਸੀ, ਉਹ ਕਹਿਣ ਡੇ ਕਿ ਵੀ ਚਾਰ ਦਿਨ ਛੱਡ ਆ, ਤੇ ਮੈਂ ਚੱਲ ਛੱਡ ਆਉਣਾ ਵਾ।
ਨਹੀਂ, ਮੈਨੂੰ ਇੱਕ ਗੱਲ ਦੱਸ, ਉਹ ਤੇ ਹੋ ਗਈ ਮੰਮੀ, ਤੇ ਮੈਂ ਕੀ ਆ?
ਤੇ ਤੁਸੀਂ ਕਹਿਣਾ ਸੀ ਵੀ ਜਾਓ, ਚੱਲ ਜਾਓ। ਤੁਸੀਂ ਕਪੱਤ ਕਰਨਾ ਸੀ ਪਹਿਲੇ, ਫੇਰ ਹੀ ਕਹਿਣਾ ਸੀਗਾ ਵੀ ਜਾਓ।
ਤੇ ਹੁਣ ਤੂੰ ਆਪਣੀਆਂ ਮਰਜ਼ੀਆਂ ਕਰੇਂਗਾ ਫਿਰ?
ਮਰਜ਼ੀ ਕਾਹਦੀ, ਉਹਦਾ ਮਾਂ ਪਿਓ ਦਾ ਜੀ ਨਹੀਂ ਕਰਦਾ ਉੱਥੇ ਮਿਲਣ ਉਹਨਾਂ ਨੂੰ।
ਤੇ ਮੈਂ ਵੀ ਤੇਰੀ ਮਾਂ ਵਾਂ, ਤੇਰਾ ਜੀ ਨਹੀਂ ਕਰਦਾ ਮੈਨੂੰ ਪੁੱਛਣ ਨੂੰ? ਮੈਂ ਆਪਣੀ ਮਾਂ ਨੂੰ ਪਹਿਲਾਂ ਪੁੱਛ ਲਾਂ ਵੀ ਛੱਡ ਆਵਾਂ ਕਿ ਨਾ ਛੱਡ ਆਵਾਂ।
ਤੁਹਾਨੂੰ ਤੇ ਮੰਮੀ ਜੀ ਮੈਂ ਤਾਂ ਪੁੱਛਾਂ ਜੇ ਤੁਸੀਂ ਕੋਈ ਹਾਂ ਕਰਨੀ ਹੋਵੇ। ਤੁਸੀਂ ਤੇ ਪਹਿਲੇ ਕਪੱਤ ਪਾਉਣਾ ਹੁੰਦਾ ਵਾ ਹਰ ਗੱਲ ਦਾ, ਭਾਵੇਂ ਤੁਹਾਨੂੰ ਸਹੀ ਕਹਿ ਦਈਏ, ਭਾਵੇਂ ਤੁਹਾਨੂੰ ਗਲਤ ਕਹਿ ਦਈਏ, ਫੇਰ ਤੁਸੀਂ ਕਿਤੇ ਕੰਮ ਨੂੰ ਹਾਂ ਕਰਨੀ ਹੁੰਦੀ ਹੈ।
ਤੇਰੀ ਮਾਂ ਤੇ ਕਪੱਤੀ ਆ, ਪਿੰਡ 'ਚ ਵੇਖਾਂ ਸਾਰੇ 'ਚ ਕਪੱਤ ਲੈਂਦੀ ਫਿਰਦੀ ਆ।
ਤੁਸੀਂ ਘਰ ਘਰ ਹੀ ਕਰਦੇ ਹੋ ਨਾ ਏਦਾਂ, ਬਾਹਰ ਥੋੜੀ ਏਦਾਂ ਕਰਦੇ ਹੋ, ਘਰੇ ਤੁਸੀਂ ਏਦਾਂ ਕਰਦੇ ਹੋ।
ਇੱਕ ਤੂੰ ਵੀ ਬੜਾ ਚੰਗਾ ਵਾ।
ਉਹ ਮੇਰੀ ਗੱਲ ਸੁਣ, ਤੁਸੀਂ ਕੀ ਕਾਵਾਂ ਰੌਲੀ ਪਾਈ ਆ ਓਏ?
ਹੁਣ ਤੁਸੀਂ ਮੈਨੂੰ ਕਹਿਣਾ ਵੀ ਤੂੰ ਕਪੱਤੀ ਆ, ਤੂੰ ਬੋਲਦੀ ਆ, ਮੇਰੇ ਕਸੂਰ ਕੱਢਦੇ ਜੇ ਨਾ। ਆਹ ਵੇਖ ਲਓ ਨੂੰਹ ਆਪਣੀ ਦਾ ਝੋਲਾ ਕਿੱਦਾਂ ਭਰ ਕੇ ਬੈਠੀ ਆ।
ਹਾਂ ਪੁੱਤ, ਕਿੱਧਰ ਤਿਆਰੀ ਕੀਤੀ ਆ?
ਪਿੰਡ ਚੱਲੇ ਹਾਂ ਮੈਂ ਚਾਰ ਦਿਨ।
ਉਹਨਾਂ ਦਾ ਤੇ ਉਹ ਕਹਿਣ ਡੇ ਸੀ ਵੀ ਚਾਰ ਦਿਨ ਛੱਡ ਆ ਇਹਨੂੰ।
ਮੇਰੀ ਗੱਲ ਸੁਣੋ, ਜੇ ਕੱਲ ਨੂੰ ਕੋਈ ਅਬੀ ਨਬੀ ਹੋ ਜੇ ਤੇ ਕੌਣ ਜ਼ਿੰਮੇਵਾਰ ਆ? ਤੁਸੀਂ ਵੀ ਸਿਆਣੇ ਜੇ ਹੁਣ।
ਮੇਰੀ ਗੱਲ ਸੁਣ, ਜ਼ਬਾਨ ਥੋੜੀ ਘੱਟ ਚਲਾਇਆ ਕਰ, ਬੱਚੇ ਨੂੰ ਪ੍ਰੇਮ ਨਾਲ ਕਿਹਾ ਜਾ ਸਕਦਾ।
ਪ੍ਰੇਮ ਨਾਲ ਮੈਂ ਕੀ ਆਖਾਂ, ਮੈਨੂੰ ਤਾਂ ਅੱਗ ਲੱਗ ਗਈ। ਆ ਜਿਹੜਾ ਮੇਰਾ ਜੰਮਿਆ ਈ ਉਹ ਨਖੱਤਾ, ਇਹ ਵੀ ਨਹੀਂ ਪੁੱਛਣਾ ਜ਼ਰੂਰੀ
ਚੁੱਪ ਕਰ ਜਾ। ਮੇਰੀ ਪੁੱਤ ਗੱਲ ਸੁਣ, ਹੁਣ ਨਾ ਨਾ ਜਾ ਕਿਤੇ, ਠੀਕ ਨੀ?
ਚਲ ਕੋਈ ਗੱਲ ਨਹੀਂ ਡੈਡੀ ਜੀ।
ਕਿਉਂ ਸਨੀ, ਉਹ ਤੂੰ ਵੀ ਸਿਆਣਾ ਵਾ, ਹੈਂ?
ਠੀਕ ਆ।
ਉਹ ਗੱਲ ਤੈਨੂੰ ਮੈਂ ਕਹਿਣ ਡਈ ਆ, ਮੇਰੀ ਗੱਲ ਕੋਈ ਸਮਝਦਾ ਹੀ ਨਹੀਂਗਾ। ਜੇ ਕੋਈ ਅਬੀ ਨਬੀ ਹੋ ਗਈ ਨਾ ਉੱਥੇ ਤੇ ਮੈਂ ਤੇ ਨਹੀਂ ਵਾੜਨਾ ਮੁੜ ਕੇ। ਮੁੜ ਕੇ ਮੂੰਹ ਚੁੱਕ ਕੇ ਮਾਂ ਨੇ ਇੱਧਰ ਤੋਰ ਦੇਣਾ ਵਾ। ਨੰਗ ਹੈਗੇ ਸਿਰੇ ਦੇ।
ਮੰਮੀ, ਹਰ ਗੱਲ ਤੇ ਨਾ ਏਦਾਂ, ਡੈਡੀ, ਮੰਮੀ ਏਦਾਂ ਨਾ ਕਿਹਾ ਕਰਨ।
ਕਿਤੇ ਵੇਲੇ ਕਪੱਤ ਨੂੰ ਨਾ ਕਿਤੇ ਜਾਣ ਦਿਆ ਕਰੋ ਗੱਲ ਨੂੰ।
ਕਪੱਤ ਮੈਂ ਹੀ ਪਾਉਣੀ ਆ।
24 ਘੰਟੇ ਮਾਂਜਾ ਖੜਾ ਕੀਤਾ ਦਾ ਲੜਨ ਵਾਸਤੇ। ਤੂੰ ਉਤਰਾ ਪ੍ਰੇਮ ਨਾਲ ਕਹਿੰਦੀ ਵੀ ਨਾ ਜਾ।
ਆ ਮੈਨੂੰ ਨੀ ਪ੍ਰੇਮ ਆਉਂਦਾ ਇਹਨਾਂ ਦੇ ਨਾਲ।
ਉਹ ਕਿਹੜੀ ਆਵਾਜ਼ ਆ ਰਹੀ ਤੇਰੀ ਦੂਜੇ ਪਿੰਡ ਤੱਕ ਤੇਰੀ।
ਤੇ ਕਰਤੂਤਾਂ ਇਦਾਂ ਦੀਆਂ ਕਰਦੇ ਆ।
ਤਾਂ ਇਸ ਤਰ੍ਹਾਂ ਦੀ ਕਰਦੀ
ਨਹੀਂ, ਆਹ ਕਰਤੂਤ ਸੋਹਣੀ ਕੀਤੀ ਆ? ਆ ਝੋਲਾ ਭਰ ਲਿਆ ਕੱਪੜਿਆਂ ਦੇ ਨਾਲ, ਮੈਂ ਚੱਲੀ ਪੇਕੇ।
ਤੇ ਕੋਈ ਉਹ ਤਾਂ ਗਾੜੀ ਮਾਂ ਪਿਓ ਕੋਲ ਚੱਲੀ, ਉਹ ਕਿਹੜੀ ਗਾੜੀ ਹੋਰ ਕਿਤੇ ਚੱਲੀ ਆ?
ਮੇਰੀ ਗੱਲ ਸੁਣ ਲੈ ਮੁੰਡਿਆ।
ਕੱਲ ਨੂੰ ਮੇਰੀ ਗੱਲ ਸੁਣੋ, ਅਮਨ ਦਾ ਵਿਆਹ ਹੋ ਜਾਊਗਾ ਤੇ ਜੇ ਅਮਨ ਨੂੰ ਨਾ ਉਹਦੇ ਸਹੁਰੇ ਆਉਣ ਦੇਣਗੇ ਤਾਂ ਫੇਰ?
ਤੇ ਫਿਰ ਕੀ, ਨਾ ਆਉਣ ਦੇਣਗੇ ਤੇ ਰਹਿਣਾ ਨਹੀਂ ਆਪਣੇ ਸਹੁਰਿਆਂ ਨੇ?
ਉਹ ਮੇਰੀ ਗੱਲ ਸੁਣ ਯਾਰ, ਤੁਸੀਂ ਕੀ ਕਲੇਸ਼ ਪਾ ਕੇ ਬਹਿ ਗਏ ਜੇ? ਪੁੱਤ, ਮੇਰੀ ਗੱਲ ਸੁਣ, ਜਿੱਥੇ ਇੰਨਾ ਟਾਈਮ ਕੱਟ ਲਿਆ ਨਾ, ਇੱਕ ਅੱਧਾ ਮਹੀਨਾ ਹੋਰ ਕੱਢ ਲਾ ਤੇ ਕੋਈ ਗੱਲ ਨਹੀਂ ਹੈ।
ਇੱਕ ਅੱਧਾ ਮਹੀਨਾ ਹੋਰ ਕੀ ਕੱਟ ਲਾ? ਨਿਆਣਾ ਹੋ ਗਿਆ ਨਾ, ਮੈਂ ਤਾਂ ਵੀ ਨਹੀਂ 6 ਮਹੀਨੇ ਜਾਣ ਦੇਣਾ। ਮੈਂ ਅੱਜ ਸੁਣ ਲਓ ਮੇਰੀ ਗੱਲ, ਕਿਤੇ ਮੂੰਹ ਨਾ ਚੁੱਕ ਲਿਓ। ਉੱਥੇ ਕੀ ਆ, ਉੱਥੇ ਕੀ ਖਾਣਾ ਜਾ ਕੇ?
ਸੁਣ, ਜਦੋਂ ਸ਼ਨੀ ਹੁਣੀ ਹੋਏ, ਤੂੰ ਤਾਂ ਸਵਾ ਮਹੀਨੇ ਬਾਅਦ ਤੁਰ ਪਈ ਸੀ।
ਉਹ ਮੇਰੇ ਪੇਕੇ ਰੱਜੇ ਪੁੱਜੇ ਆ, ਰੱਜੇ ਪੁੱਜੇ ਆ, ਸਾਂਭਣ ਵਾਲੇ ਆ।
ਉਦੋਂ ਤੇਰੀ ਮਾਂ ਦੀ ਬਾਹਾਂ ਕੜੀਆਂ ਸੀ।
ਕੋਈ ਨਹੀਂ, ਤੁਹਾਡੇ ਕੋਲ ਕਿਹੜਾ ਉਹ ਮੰਗਣ ਡੇ ਆ?
ਆਹੋ।
ਤੁਸੀਂ ਕਿਹੜਾ ਖਾ ਕੇ ਖਾਣ ਨੂੰ।
ਮੇਰੀ ਗੱਲ ਸੁਣ। ਉੱਥੇ ਤੇ ਸਵਾਹ ਵੀ ਹੈ ਨਹੀਂ ਚੁੱਲ੍ਹੇ ਜਿਹੜੀ ਪਾ ਲੈਣੀ ਆ।
ਕੋਈ ਨਹੀਂ।
ਉਹ ਤੂੰ ਮੇਰੀ ਗੱਲ ਸੁਣ, ਤੂੰ ਕਿਸੇ ਦੇ ਘਰ ਦੀ ਟੈਨਸ਼ਨ ਨਹੀਂ ਲੈਣ ਦੇਣੀ ਹੈ। ਜਦੋਂ ਵਿਆਹੁਣ ਗਈ ਮੁੰਡਾ ਲੈ ਕੇ, ਉਦੋਂ ਨਹੀਂ ਤੈਨੂੰ ਪਤਾ ਚੁੱਲ੍ਹੇ ਸਵਾਹ ਹੈਗੀ ਕਿ ਨਹੀਂ?
ਤੁਸੀਂ ਆਪਣਾ ਸਾਂਭੋ, ਮੈਨੂੰ ਲੱਗਦਾ ਜਿਹੜੇ ਹਿਸਾਬ ਨਾਲ
ਇੱਥੇ ਮਿਹਣੇ ਮਿਹਣੇ ਮਾਰਦੀ ਯਾਰ, ਹੱਦ ਕੀਤੀ ਆ, ਫੇਰ ਕਹਿੰਦੀ ਮੈਨੂੰ ਲੜਦਾ ਮੇਰੇ ਨਾਲ।
ਹੁਣ ਮੈਂ ਦੱਸੋ ਕੀ ਕਰਾਂ ਡੈਡੀ?
ਪੁੱਤ ਤੂੰ ਰਮਾਨ ਨਾਲ ਬਹਿ, ਤੂੰ ਚੱਲ ਭੱਜ ਜਾ।
ਨਾ ਮੈਂ ਕਾਹਨੂੰ ਚੱਲ ਜਾਂ? ਜਿੱਥੇ ਗੱਲ ਬਣਦੀ ਮੈਂ ਕਰਨੀ ਨੀ ਗੀ।
ਕਰਨੀ ਗੱਲ, ਗੱਲਾਂ ਬਹੁਤ ਸਵਾਦ ਦੀ ਕਰਦੀ ਹੁੰਦੀ ਆ।
ਹਰ ਪਾਸੇ ਭੱਜ ਜਾ ਇੱਥੋਂ, ਭੱਜ ਜਾ ਇੱਥੋਂ, ਇਹੋ ਦਾਅਵੇ ਮਾਰਦੇ ਰਹਿੰਦੇ ਸਾਰਾ ਦਿਨ ਮੈਨੂੰ।
ਜਿਹੜੇ ਇੱਥੇ।
ਨਹੀਂ, ਮੇਰੀ ਗੱਲ ਸੁਣ ਲੈ ਕਾਲੀਏ, ਚੁੱਪ ਕਰਕੇ ਬਹਿ ਜਾ, ਕਿਤੇ ਨੀ ਗਾ ਜਾਣਾ, ਠੀਕ ਆ ਨਾ?
ਮੇਰੀ ਗੱਲ ਸੁਣ ਲੈ, ਖਬਰਦਾਰ ਜੇ ਮੁੜ ਕੇ ਇਹਨੂੰ ਕਾਲੀ ਕਿਹਾ ਤੇ।
ਨਾ ਕਾਲੀ ਨੂੰ ਹੋਰ ਕੀ ਕਵਾਂ?
ਸਾਰੇ ਟੱਬਰ ਦੇ ਭਾਂਡੇ ਢੀਂਡੇ ਮਾਂਜ ਕੇ ਤੁਹਾਨੂੰ ਬੈੱਡਾਂ ਤੇ ਰੋਟੀਆਂ ਦਿੰਦੀ ਆ, ਫੇਰ ਕਾਲੀ ਦੀ ਕਾਲੀ।
ਬੈੱਡਾਂ ਤੇ ਰੋਟੀਆਂ।
ਇਹਦੀ ਇੱਜ਼ਤ ਕਰਨੀ ਸਿੱਖੋ, ਇੱਕ ਬੋਲਣਾ ਸਿੱਖ ਲੈ, ਤੈਨੂੰ ਮੈਂ ਦੱਸਾਂ ਗੱਲ।
ਆ ਤੁਸੀਂ ਨਾ ਮੇਰੇ ਦੁਆਲੇ ਨਾ ਹੋਇਆ ਕਰੋ, ਬਿਨਾਂ ਵਜ੍ਹਾ ਤੋਂ ਮੇਰੇ ਪੇਸ਼ ਪੈ ਜਾਂਦੇ ਜੇ।
ਚਲੋ ਉਹ ਤਾਂ ਫਿਰ ਬਹਿ ਤੂੰ ਮਾਰ।
ਆਰਾਮ ਨਾਲ ਬਹਿ ਜਾ।
ਚੱਲ ਇੱਧਰ।
ਇਹੋ ਕੁਛ ਕਰਨਾ ਹੀ ਇਹਨਾਂ ਨੇ, ਇਹੋ ਕੁਛ ਹੀ ਇਹਨਾਂ ਦਾ। ਚਲ ਕੋਈ ਨਹੀਂ, ਡੈਡੀ ਨੇ ਕਿਹਾ ਵਾ, ਹੁਣ ਡੈਡੀ ਦੀ ਤੈਨੂੰ ਪਤਾ ਮੰਨਣੀ ਪੈਣੀ ਆ।
ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਪੁੱਛ ਲਓ ਮੰਮੀ ਨੂੰ।
ਉਹ ਚੱਲ ਕੋਈ ਗੱਲ ਨਹੀਂ, ਚੱਲ ਜਾਂਗੇ, ਬਾਅਦ ਚ ਚੱਲ ਜਾਂਗੇ। ਮੈਂ ਤੇ ਤਾਂ ਕਿਹਾ ਸੀ, ਮੈਂ ਕਿਹਾ ਚੱਲ ਮੰਮੀ ਹੋਣੀ ਵੀ ਕਹਿਣ ਡੇ ਆ, ਹੁਣ ਮੈਨੂੰ ਕੀ ਪਤਾ ਵੀ ਨੱਕ ਪੱਤ ਪਾ ਦੇਣਾ ਇਹਨਾਂ ਨੇ।
ਇਸੇ ਗੱਲੋਂ ਮੈਂ ਤੁਹਾਨੂੰ ਕਿਹਾ ਕਿ ਰਹਿਣ ਦਿੰਨੀ ਆ, ਨਹੀਂ ਜਾਂਦੀ ਇਹ।
ਚੱਲ ਕੋਈ ਗੱਲ ਨਹੀਂ, ਤੂੰ ਇਦਾਂ ਕਰ, ਮੈਂ ਛੱਡ ਆਊਂਗਾ ਤੈਨੂੰ ਬਾਅਦ ਚ। ਤੇ ਹੁਣ ਡੈਡੀ ਨੇ ਕਿਹਾ ਤਾਂ ਨਾ, ਹੁਣ ਤੈਨੂੰ ਪਤਾ ਫਿਰ ਡੈਡੀ ਦੀ ਮੰਨਣੀ ਪੈਣੀ ਮੈਨੂੰ।
ਕੋਈ ਗੱਲ ਨਹੀਂ।
ਹਾਂ, ਠੀਕ ਆ, ਕੋਈ ਗੱਲ ਨਹੀਂ, ਤੂੰ ਕਰ ਰੈਸਟ, ਮੈਂ ਕਰਕੇ ਫੋਨ ਦੱਸ ਦਿੰਦਾ ਉਹਨਾਂ ਨੂੰ, ਠੀਕ ਆ?
ਦੱਸ ਦਿਓ ਉਹਨਾਂ ਨੂੰ ਵੀ ਚੱਲ ਨਹੀਂ ਆਉਣਾ ਤੇ ਬਾਅਦ ਚੋਂ ਆ ਜਾਂਗੇ।
ਉਹ ਮੈਂ ਦੱਸ ਦੂੰਗਾ, ਕੋਈ ਨਹੀਂ, ਆਪਣੇ ਹਿਸਾਬ ਨਾਲ ਕਰ।
ਐ ਨਾ ਦੱਸਿਓ ਕਿ ਹੁਣ ਕੱਲ ਲੜਾਈ ਪਈ ਹੈ।
ਨਹੀਂ ਨਹੀਂ, ਉਹ ਮੈਂ ਦੱਸ ਦੂੰਗਾ ਆਪਣੇ ਹਿਸਾਬ ਨਾਲ।
ਹਾਂ।
ਠੀਕ ਆ।
ਚੱਲ ਠੀਕ ਆ। ਹੱਦ ਹੋ ਗਈ ਆ, ਬਹੁਤੀ ਚਲਾਕ ਆ ਸੱਸ ਸਾਡੀ। ਇਹਨੇ ਘਰ ਚ ਕੁਛ ਕਰਾਉਣਾ ਵਾ, ਫੇਰ ਇਹਨੂੰ ਠੰਡ ਪੈਣੀ ਆ। ਏਦਾਂ ਕਿੱਦਾਂ ਸਮਾਂ ਨਿਕਲੂਗਾ?
ਆ ਵੇਖ ਲਾ ਪੁੱਤ ਕਾਲੀ ਦਾ ਹਾਲ ਹੈਂ। ਇਸੇ ਕਰਕੇ ਮੈਂ ਸੜੀ ਖਪੀ ਨਾ ਭਿੰਡੀਆਂ ਬਾਹਰ ਲੈ ਕੇ ਆ ਗਈ ਆ, ਮੈਂ ਆਪੇ ਕੱਟ ਲੈਨੀ ਆ। ਬੈਗ ਭਰਨ ਡਈ ਕੱਪੜਿਆਂ ਦਾ। ਅਹੇ ਮੰਮੀ ਜੀ, ਮੈਂ ਤਾਂ ਆਪਣੇ ਪਿੰਡ ਚੱਲੀ ਆ। ਹੈਂ, ਉਹੋ ਜਿਹਾ ਮੇਰਾ ਮੁੰਡਾ ਲਾਈ ਲੱਗ ਜਿਆ ਮਗਰ ਲੱਗਾ ਈ ਇਹਦੇ।
ਤੇ ਮੰਮੀ, ਤੁਸੀਂ ਕੀ ਕਿਹਾ, ਚੱਲ ਜਾ?
ਕੱਲ ਨਹੀਂ ਇਹਨੂੰ ਮੈਂ ਚੰਗੀ ਤਰ੍ਹਾਂ, ਮੈਂ ਤਾਂ ਕਿਹਾ ਵੀ ਅਬੀ ਨਬੀ ਹੋ ਗਈ ਨਾ ਤੇ ਸਿਰ ਪਾੜੂੰ ਤੇਰੀ ਮਾਂ ਪਿਓ ਦਾ ਵਿੱਚ ਹੀ ਮੈਂ। ਚੁੱਪ ਕਰਕੇ ਤੇ ਬੈਠੀ ਰਹਿ। ਉੱਤੋਂ ਤੇਰਾ ਪਿਓ ਆ ਗਿਆ, ਉਹਨੇ ਵੀ ਕਹਿ ਤਾ ਵੀ ਨਹੀਂ ਜਾਣਾ। ਅੱਜ ਤੇ ਉਹਨੇ ਮੇਰੇ ਹੱਕ ਦੀ ਗੱਲ ਕਰਤੀ, ਪਰ ਫਿਰ ਹੋਰ ਗੱਲਾਂ ਸੁਣਾ ਗਿਆ ਵਾਧੂ ਮੈਨੂੰ। ਹਾਂ।
ਹਾਏ ਤੇ ਮੰਮੀ, ਜੇ ਚਲ ਗਈ ਤੇ ਕੰਮ ਕੌਣ ਕਰਿਆ ਕਰੂਗਾ?
ਜਾਣਾ ਕਿੱਥੇ, ਉਹ ਸੜੀ ਪਈ ਅੰਦਰ। ਇਸੇ ਕਰਕੇ ਤੇ ਮੈਂ ਆਪ ਸਬਜ਼ੀ ਕੱਟਣ ਡੈ ਪਈ ਆ ਵੀ ਮੁੜ ਕੇ ਸੜੀ ਫੁੱਕੀ ਨੇ ਸਬਜ਼ੀ ਬਣਾਉਣੀ ਆ ਤੇ ਪਚਣੀ ਕਿੱਥੋਂ ਸਾਰੇ ਟੱਬਰ ਨੂੰ।
ਆਹੋ।
ਆ ਆਪੇ ਭੂਤ ਸਿਰ ਤੋਂ ਲੱਥ ਜਾਣਾ ਪੇਕਿਆਂ ਦਾ ਘੜੀ ਕੁ ਤੱਕ। ਨੀ ਤੂੰ ਮੈਨੂੰ ਦੱਸ ਵੀ ਮੁੜ ਕੇ ਤੇ ਨਹੀਂ ਮੁੰਡਾ ਤੇਰੇ ਪਿੱਛੇ ਆਇਆ?
ਨਹੀਂ ਮੰਮੀ।
ਹਾਂ।
ਉਹ ਨਾ ਓਦਾਂ ਉਦਣ ਤੇ ਬੰਬੀ ਕਿਸੇ ਦੀ ਤੇ ਬੈਠਾ ਸੀ।
ਹਾਂ।
ਤੇ ਬਾਅਦ ਚੋਂ ਨਹੀਂ ਆਇਆ।
ਅੱਛਾ।
ਵੇਖਿਆ ਨਹੀਂ ਮੈਂ, 2-3 ਦਿਨ ਹੋ ਗਏ, ਬਾਅਦ ਚ ਨਹੀਂ ਵੇਖਿਆ ਮੈਂ।
ਧਿਆਨ ਰੱਖੀਦਾ ਹੁੰਦਾ ਵਾ, ਠੀਕ ਵਾ ਨਾ, ਵੀ ਮਗਰ ਆਉਂਦਾ ਵਾ ਕਿ ਕਿੱਦਾਂ ਵਾ, ਫਿਰ ਇਹਨੂੰ ਖਬਰ ਲਊਂ ਚੱਜ ਨਾਲ।
ਤੇ ਮੰਮੀ, ਮੈਂ ਤੁਹਾਨੂੰ ਦੱਸ ਤੇ ਦਿੰਨੀ ਹਰ ਗੱਲ ਆਣ ਕੇ। ਉਦਣ ਦਾ ਨਹੀਂ ਵੇਖਿਆ ਤੇ ਮੈਂ ਨਹੀਂ ਕਿਹਾ, ਦੱਸਿਆ ਤੁਹਾਨੂੰ।
ਮੇਰੀ ਗੱਲ ਸੁਣ।
ਹਾਂਜੀ।
ਕਿਤੇ ਆਪਣੀ ਭਰਜਾਈ ਨਾਲ ਗੱਲ ਨਹੀਂ ਕੀਤੀ ਕੋਈ ਨਾ ਬਣਾ?
ਮੰਮੀ, ਜਦੋਂ ਤੁਸੀਂ ਚਲ ਗਏ ਹੋਣਾ, ਉਹ ਮੈਨੂੰ ਪੁੱਛਦੀ ਸੀ।
ਫੇਰ?
ਤੇ ਮੈਂ ਦੱਸਤਾ ਉਹਨੂੰ।
ਉਹ ਫਿੱਟੇ ਮੂੰਹ ਤੇਰਾ, ਤੈਨੂੰ ਮੈਂ ਸਮਝਾਇਆ ਸੀ ਨਾ ਕਿ ਨਹੀਂ ਗੱਲ ਕਰਨੀ ਕਿਸੇ ਨਾਲ।
ਮੰਮੀ, ਉਹ ਸੁਣਦੀ ਸੀ ਸਾਡੀਆਂ ਗੱਲਾਂ ਤੇ ਫਿਰ ਉਹਨੇ ਮੈਨੂੰ
ਤੇ ਕੋਈ ਗੱਲ ਹੋਰ ਕਰ ਲਈਦੀ ਹੁੰਦੀ, ਚਲਾਕੀ ਤੇ ਤੇਰੇ ਚ ਕਿਤੇ ਮਾਸਾ ਨੀ ਗੀ। ਆ ਕਿਤੇ ਮਾੜੀ ਮੋਟੀ ਚਲਾਕ ਹੋ, ਅਗਲੇ ਘਰ ਵੀ ਜਾਣਾ ਵਾ, ਏਦਾਂ ਤੇ ਨੀ ਸਰਨਾ। ਕੱਲ ਨੂੰ ਸੱਸ ਮਾਂ ਨੂੰ ਦੱਸ ਦਿਆ ਕਰੀ ਸਾਰਾ ਕੁਝ।
ਤੇ ਮੰਮੀ, ਆਪ ਹੀ ਤੁਸੀਂ ਨਵ ਨਵ ਕਰਦੇ ਰਹਿੰਦੇ ਤੇ ਮੈਂ ਦੱਸਤਾ, ਫਿਰ ਕੀ ਹੋ ਗਿਆ?
ਨਵ ਨਵ ਕਰਨੀ, ਨਵ ਤੇਰੀ ਭਰਜਾਈ ਆ, ਠੀਕ ਵਾ ਨਾ? ਭੈਣ ਨੀ ਗੀ ਤੇਰੀ ਉਹ। ਕਰਦੀ ਕੀ ਫਿਰਦੀ ਆ, ਸਭ ਕੁਝ ਨੂੰ ਦੱਸਤਾ ਵਾ, ਪਵਾੜੇ ਪਾਉਣੀ ਜਿਹੀ। ਮੈਂ ਤੇ ਜਦੋਂ ਇੱਕ ਵਾਰੀ ਕਿਹਾ ਕਿ ਨਹੀਂ ਦੱਸਣੀ, ਨਹੀਂ ਕਿਸੇ ਨਾਲ ਗੱਲ ਕਰਨੀ, ਮੇਰੇ ਤੋਂ ਸਿਵਾਏ ਕਿਸੇ ਹੋਰ ਨਾਲ ਗੱਲ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ ਉਹ ਖੋਤੀ ਕਿਸੇ ਥਾਂ ਦੀ।
ਗੱਲ ਤੇ ਮੰਮੀ ਮੰਮੀ, ਓਦਾਂ ਗੱਲ ਤੇ ਤੁਹਾਡੀ ਠੀਕ ਆ, ਇਹੋ ਜਿਹੀ ਬਾਅਦ ਚ ਮਿਹਣਾ ਹੀ ਬਣਾ ਲੈਂਦੀ ਹੁੰਦੀ ਆ।
ਭਰਜਾਈਆਂ ਮਿਹਣੇ ਮਾਰਦੀਆਂ ਹੁੰਦੀਆਂ ਪਾਗਲੇ, ਤੈਨੂੰ ਕੀ ਪਤਾ ਵਾ?
ਮੰਮੀ, ਕੋਈ ਨਹੀਂ, ਹੁਣ ਨਹੀਂ ਮੈਂ ਅੱਗੇ ਤੋਂ ਦੱਸਦੀ ਕੋਈ ਵੀ ਗੱਲ। ਤੁਹਾਨੂੰ ਪਤਾ ਤੁਹਾਡੇ ਤੋਂ ਸਿਵਾਏ ਮੈਂ ਕਿਸੇ ਨਾਲ ਨਹੀਂ ਕਰਦੀ।
ਆਹੋ, ਪੱਕੀ ਹੋ ਜਾ। ਨਹੀਂ ਕਰਨੀ, ਠੀਕ ਆ ਨਾ?
ਚੱਲ ਮੰਮੀ, ਹੁਣ ਨਹੀਂ ਕਰਨੀ ਅੱਗੇ ਤੋਂ ਮੈਂ।
ਆਹੋ, ਧਿਆਨ ਰੱਖੀ ਇਸ ਗੱਲ ਦਾ, ਚੰਗਾ? ਭਰਜਾਈਆਂ ਜਿੰਨੀਆਂ ਮਰਜ਼ੀ ਚੰਗੀਆਂ ਹੋਣ, ਮਿਹਣੇ ਮਾਰ ਦਿੰਦੀਆਂ ਹੁੰਦੀਆਂ ਵਾ। ਸਬਜ਼ੀ ਕੱਟ ਫਟਾਫਟ, ਭੁੱਖ ਲੱਗੀ ਏ। ਰੋਟੀ ਤੇ ਖਾਈਏ।
ਮੈਨੂੰ ਤੇ ਆਪ ਮੰਮੀ ਬੜੀ ਲੱਗੀ ਆ।
ਕਾਲੀ ਤੇ ਪੈ ਗਈ ਅੰਦਰ ਅੱਜ।
ਮੰਮੀ, ਓਦਾਂ ਉਹਦਾ ਇੱਕ ਸੁੱਖ ਈ ਓ, ਸਾਨੂੰ ਕੰਮ ਕੁਮ ਤੇ ਨਹੀਂ ਨਾ ਕਰਨਾ ਪੈਂਦਾ, ਰੋਟੀ ਪਾਣੀ ਦਾ ਆਪ ਹੀ ਸਾਂਭਦੀ ਸਾਰਾ ਕੁਛ।
ਮੰਜੀਆਂ ਤੇ ਬੈਠੀਆਂ ਰੋਟੀਆਂ ਫੜਾ ਦਿੰਦੀ ਆ।
ਆਹੋ, ਉਹੀ ਗੱਲ ਵਾ।
ਇਸੇ ਕਰਕੇ ਤੇ ਮੈਂ ਨਹੀਂ ਜਾਣ ਦਿੱਤੀ। ਉਹਦਾ ਰਹਿ ਵੀ ਆਉਂਦੀ 4 ਦਿਨ ਤੇ ਮੈਨੂੰ ਕੀ ਫਰਕ ਪੈਣ ਡਿਆ ਸੀਗਾ? ਪਰ ਮੈਂ ਇਹ ਸੋਚਿਆ ਨਾ ਕਿ ਆਹ ਸਿਆਪਾ ਖਾਨਾ ਕਿਹਨੇ ਕਰਨਾ ਵਾ ਸਾਰਾ।
ਫਰਕ ਨਹੀਂ। ਪਰ ਨਾ ਭਾਬੀ ਨਹੀਂ ਹੱਥ ਲਾਉਂਦੀ, ਉਹ ਤੇ ਚੱਲ ਇਹ ਬਣਾ ਹੀ ਦਿੰਦੀ, ਸਾਰਾ ਕੰਮ ਕਰ ਹੀ ਦਿੰਦੀ ਆ।
ਚੱਲ ਨਾ ਵਿਚਾਰੀ ਕੋ ਕੀ ਕਰਾਉਣਾ ਵਾ, ਇਹਨੇ ਕੀ ਕਰਨਾ ਵਾ ਮਹਾਰਾਣੀ ਨੇ? ਇਹਨੂੰ ਤੇ ਮੈਂ ਘੱਲਣੀ ਪੇਕੇ ਇਹਦੇ, ਕਿੱਡਾ ਮੂੰਹ ਸਵਾਰ ਕੇ ਬੈਠੀ ਸੀਗੀ। ਛੇਤੀ ਹੱਥ ਮਾਰ।
ਚੱਲ ਮੰਮੀ, ਬਸ ਹੋ ਚੱਲੀ, ਫਟਾਫਟ ਕਰ ਲੈਨੇ ਆਪਾਂ।